ਲਓ, ਛੋਟਾ ਸਿੱਧੂ ਹੈਲੋ ਕਰਦੇ ਹੋਏ ਮਾਤਾ ਜੀ ਦੇ ਨਾਲ, ਦੇਖੋ ਜੀ। ਕਿਹੜੇ ਨੇ ਸੇਰਾ ਤੇ? ਹਾਂ, ਅੱਡੀ ਤੋਂ ਆ ਬਾਈ ਹੈਂਡੀਕੈਪਟ ਆ ਬਾਬਾ ਜੀ ਕੋਈ, ਇਹ ਵੀ ਆਏ ਨੇ। ਦੇਖੋ, ਮੋ- ਫੋਟੋਆਂ ਖਿਚਾ ਰਹੇ ਨੇ ਸਿੱਧੂ ਨਾਲ।
ਸਾਰੇ ਜਣੇ ਚਾਚਾ ਜੀ ਦੇ ਚੈਨਲ ਨੂੰ ਕਰ ਦਿਓ ਸ਼ੇਅਰ, ਕਮੈਂਟਾਂ 'ਚ ਗਾਹ ਪਾ ਦਿਓ ਚਾਚਾ ਜੀ ਓਪੀ ਦੇ ਫੋਲੋ।
ਉਦੋਂ ਬਾਅਦ ਵੀ ਰੁਜ਼ਗਾਰ ਦੇ ਗਏ ਇਹਨਾਂ ਲੋਕਾਂ ਨੂੰ, ਦੇਖੋ। ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ, ਠੀਕ ਹੋ? ਨਵੀਂ ਸਵੇਰ, ਨਵਾਂ ਵਲੌਗ। ਲਓ ਜੀ, ਅੱਜ ਆਪਣੇ ਨਾਲ ਭਤੀਜਾ ਆਪਣਾ ਮੀਤੂ, ਕਦੇ ਕਦੇ ਦੇਖਦੇ ਹੋ ਤੁਸੀਂ, ਤੇ ਨਾਲ ਆ ਦੋ ਨਵੇਂ ਯੂਟਿਊਬਰ ਜੁੜੇ ਨੇ। ਆਪਣਾ ਆਈਡੀ ਬੋਲਿਓ ਤੁਹਾਡੀ।
ਮੇਰੀ ਦ ਪ੍ਰਾਂਸ਼ੂ ਵਲੌਗ ਸਰਚ ਕਰ ਲੈਣਾ YouTube ਤੇ।
ਓਕੇ ਜੀ।
ਅਹ ਅੱਸੀ ਕੇ ਪਲੱਸ ਸਬਸਕ੍ਰਾਈਬਰ ਮਿਲ ਜਾਣਗੇ ਤੇ ਆਪਾਂ ਬਹੁਤ ਘੈਂਟ ਘੈਂਟ ਵਲੌਗ ਪਾਉਂਦੇ ਹਾਂ, ਚੈੱਕ ਕਰਿਓ।
ਇਹ ਭਾਸ਼ਾ ਦਾ ਆਪਣਾ ਫਰਕ ਆ, ਆਪਣੇ ਇੱਧਰ ਪਿਓਰ ਮਾਲਵੀ ਹੈਗੀ, ਇਹ ਉਧਰ ਵਾ ਕੇ ਬੈਕ ਤੇ ਫਾਰਵਰਡ ਉਹ ਲੱਗ ਜਾਂਦਾ ਕਦੇ ਕਦੇ। ਇਹ ਕੋਈ ਨਾ, ਤੁਸੀਂ ਸੁਣ ਲਿਓ।
ਮਾਲਵਾ ਹੀ ਲੱਗਦਾ।
ਇਹ ਐ ਪਟਿਆਲਾ ਨਹੀਂ, ਮਾਲਵੇ ਤਾਂ ਗਏ, ਮਾਲਵੇ ਦਾ ਵੀ ਫਰਕ ਹੈ ਨਾ। ਅਸੀਂ ਜਮਾਂ ਐਂਡ ਤੇ ਇੱਕ ਮਾਲਵਾ ਐਂਡ ਆ ਗਿਆ, ਇੱਕ ਮਾਲਵਾ ਉਹ ਹੋ ਗਿਆ। ਹਾਂ, ਪੁਆਧੀ ਟੱਚ। ਤੇ ਜੁੜੇ ਰਹੋ ਜੀ, ਆਪਾਂ ਚੱਲਦੇ ਆਂ ਅੱਜ ਪਿੰਡ ਮੂਸੇ, ਸਿੱਧੂ ਮੂਸੇਵਾਲੇ ਦੇ ਪਿੰਡ ਚੱਲਦੇ ਆਂ ਤੇ ਇਹਨਾਂ ਨੂੰ ਆਪਾਂ ਗੇੜੀ ਗੇੜੀ ਲਵਾ ਕੇ ਲਿਆਉਣੇ ਆ। ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ ਜੀ ਆਪਾਂ ਨੂੰ ਛੋਟਾ ਸਿੱਧੂ ਮੂਸੇਵਾਲਾ ਮਿਲ ਗਿਆ, ਨਹੀਂ ਅੰਕਲ ਜੀ ਤਾਂ ਮਿਲੀ ਜਾਣਗੇ। ਤੇ ਜੁੜੇ ਰਹੋ। ਲਓ ਜੀ, ਮੂਸੇ ਵੱਲ ਵਧਦੇ ਹੋਏ ਆਪਾਂ ਪਹੁੰਚ ਚੁੱਕੇ ਹਾਂ ਮਾਨਸਾ, ਕੈਂਚੀਆਂ ਟੱਪ ਕੇ ਨਹਿਰੂ ਕਾਲਜ ਲਵੇ ਆ ਗਏ। ਠੀਕ ਹੈ, ਆ ਗਿਆ ਨਹਿਰੂ ਕਾਲਜ। ਇਹ ਤੋਂ ਬਾਅਦ ਚੱਲਾਂਗੇ ਆਪਾਂ ਟੀ ਪੁਆਇੰਟ ਤੇ ਜਾ ਕੇ ਕੈਂਚੀਆਂ ਤੇ ਚੱਲਦੇ ਹਾਂ। ਲਓ ਜੀ, ਆਪਾਂ ਆ ਗਏ ਮੂਸਾ, ਇਧਰਲੀ ਸਾਈਡ ਮੂਸਾ, ਪਰਲੀ ਸਾਈਡ ਆ ਗਾਗੋਵਾਲ। ਤੇ ਪਹੁੰਚਦੇ ਆਪਾਂ ਹਵੇਲੀ ਕੰਨੀ, ਦਿਖਾਉਣੇ ਅੱਜ ਵੀ ਬਾਪੂ ਜੀ ਹੈਗੇ ਕਿ ਨਾ। ਜੁੜੇ ਰਹੋ ਵੀ। ਚਲੋ ਮੁੜਦੇ ਹਾਂ ਆਪਾਂ ਹੁਣ ਹਵੇਲੀ ਵੱਲ। ਲਓ ਜੀ, ਰੋਡ ਤੋਂ ਉਤਰੇ, ਉੱਤਰ ਕੇ ਚੱਲ ਪਏ ਆਪਾਂ ਸਿੱਧੂ ਦੇ ਘਰ ਕੰਨੀ। ਲਓ ਜੀ, ਇਹ ਉਹੀ ਜਗ੍ਹਾ ਦੇ ਕਦੋਂ ਮਰਜੀ ਹੋਵੇ, ਇੱਥੇ ਤੁਹਾਨੂੰ ਮਿਲਣਗੇ ਹੀ ਮਿਲਣਗੇ। ਅੱਜ ਸੰਡੇ ਕਰਕੇ ਕਈ ਵਾਰ ਰਸ਼ ਜ਼ਿਆਦਾ ਹੁੰਦਾ। ਲਓ ਜੀ, ਪੂਰੀ ਸਿਕਿਉਰਿਟੀ, ਪਹੁੰਚ ਚੁੱਕੇ ਹਾਂ ਹਵੇਲੀ। ਇਹ ਹੈਗੀ ਮੂਸਾ ਹਵੇਲੀ, ਇਹਨੂੰ ਕਹਿੰਦੇ ਮੂਸਾ ਹਵੇਲੀ। ਲਓ ਜੀ, ਪਹੁੰਚ ਚੁੱਕੇ ਅੰਦਰ, ਦਿਖਾਉਣਾ ਤੁਹਾਨੂੰ। ਸਿੱਧੂ ਮੂਸੇ ਵਾਲਾ ਕਹਿੰਦੇ ਸੀ ਭਾਈ ਇਹ ਸਾਡੇ ਏਰੀਏ ਦਾ ਮਾਨ ਸੀ, ਇਹ ਮੂਸਾ ਮਾਨ ਸੀਗਾ। ਲਓ ਜੀ, ਅੰਕਲ ਜੀ ਸਾਡੇ ਨਾਲ ਚੱਲਿਆ, ਕਹਿੰਦੇ ਚੱਲਦੇ ਆ ਤੁਹਾਡੇ ਨਾਲ, ਦਿਖਾਉਣੇ ਆ। ਦੇਖੋ, ਇਹ ਹਵੇਲੀ ਇੱਧਰ, ਇੱਧਰ ਸਾਧਨ ਸੀ, ਦਿਖਾਉਣੇ ਸੀ ਸਾਰਾ ਕੁਛ। ਲਓ ਜੀ, ਫੋਰਡ ਸਿੱਧੂ ਦਾ ਜੌਂਡੀਅਰ, ਇਹ ਆ ਉਨਾਹਠ ਗਿਆਰਾਂ, ਜਿਹਤੇ ਬਾਈ ਬਹਿੰਦਾ ਹੁੰਦਾ ਸੀ। ਉਨਾਹਠ ਗਿਆਰਾਂ ਤੇ ਉਹ ਤਾਂ ਸਾਰਿਆਂ ਦੀ ਬਹਿੰਦਾ ਸੀਗਾ, ਮੇਨ ਉਨਾਹਠ ਗਿਆਰਾਂ ਹੈਗਾ। ਦੇਖੋ ਜੀ, ਟਰੈਕਟਰਾਂ ਦੇ ਬਾਈ ਬੈਠਦਾ ਰਿਹਾ ਸੀਗਾ। ਉਹ ਜੀਪ ਖੜੀ ਆ ਸੀ ਤੇ ਬਾਪੂ ਤੇ ਬੇਬੇ ਦੇਖੇ ਤੁਸੀਂ ਕਈ ਵਾਰ। ਦੇਖੋ ਜੀ, ਬਾਈ ਦੇ ਸਾਧਨ ਖੜੇ ਨੇ।
ਇੱਧਰ ਹਵੇਲੀ ਆ ਗਈ ਬਾਈ। ਆਹ ਦੇਖੋ ਜੀ ਫੋਰ ਟਰੈਕਟਰ ਬਾਈ ਦਾ, ਆ ਜੀਪ ਆ। ਤੁਸੀਂ ਪਾਪਾ ਜੀ ਬੈਠੇ ਦੇਖਣੇ ਸਿੱਧੂ ਦੇ। ਇਹ ਜੌਂਡੀਅਰ ਆ ਗਿਆ, ਉਨਾਹਠ ਗਿਆਰਾਂ ਟਰੈਕਟਰ ਆ ਗਿਆ। ਉਹ ਜੀਪ ਖੜੀ ਆ ਬਾਈ ਦੀ, ਜਿਹਦੇ ਆਂਟੀ ਤੇ ਅੰਕਲ ਤੁਸੀਂ ਦੇਖੇ ਨੇ ਬੈਠਦੇ ਕਈ ਵਾਰ। ਤੇ ਉਹ ਖੜੀ ਆ ਥਾਰ, ਤੁਹਾਨੂੰ ਥਾਰ ਦਿਖਾਉਣੇ ਬਾਈ ਜੀ, ਆ ਜਾਓ। ਲਓ ਜੀ ਥਾਰ ਦਿਖਾਈਏ ਜਿਹੜੀ ਲਾਸਟ ਰਾਈਡ ਸੀ ਬਾਈ ਦੀ। ਤੇ ਦੇਖੇ ਤਾਂ ਤੁਸੀਂ ਪਹਿਲਾਂ ਵੀ, ਅੱਜ ਆਪਾਂ ਆਪਣੇ ਬੱਚਿਆਂ ਨਾਲ ਆਏ ਸੀਗੇ ਤੇ ਮੈਂ ਕਿਹਾ ਚੱਲ ਬਲੌਗ ਬਣਾ ਦਈਏ, ਇਸ ਤੋਂ ਆਉਂਦੇ ਜਾਂਦੇ ਆ। ਅੱਜ ਆਪਾਂ ਬਲੌਗ ਬਣਾਉਂਦੇ। ਇਹ ਆਪਣੇ ਭਤੀਜੇ ਦੇ ਰਿਸ਼ਤੇਦਾਰੀ ਚੋਂ ਆਏ ਨੇ ਤੇ ਇਹ ਬਾਈ ਜੀ ਦੀ ਗੱਡੀ ਹੈ ਜੀ। ਇਹ ਲੱਗੀਆਂ ਸੀ ਗੋਲੀਆਂ, ਦੇਖੋ। ਇਹ ਲਾਸਟ ਰਾਈਡ ਬਾਈ ਦੀ। ਇੰਨਾ ਕਰਕੇ ਮੌਕਾ ਮਿਲ ਗਿਆ ਅੱਜ ਬਲੌਗ ਬਣਾਉਣ ਦਾ। ਉਹ ਵੈਸੇ ਆਇਆ ਤਾਂ ਹੈਗਾ ਮੈਂ। ਹਾਂ
ਉੱਪਰ ਹਵੇਲੀ ਦੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਇਹ ਬਾਈ ਦਾ ਬੁਲਟ, ਉਹ ਛੋਟਾ ਸਿੱਧੂ ਖੜਾ ਬਾਈ, ਦੇਖੋ ਛੋਟਾ ਸਿੱਧੂ ਆ, ਮਾਤਾ ਜੀ ਖੜੇ ਨੇ। ਲਓ ਛੋਟਾ ਸਿੱਧੂ ਹੈਲੋ ਕਰਦੇ ਹੋਏ ਮਾਤਾ ਜੀ ਦੇ ਨਾਲ, ਦੇਖੋ ਜੀ। ਹੈਲੋ, ਹਾਏ। ਦੇਖ
ਚਰਨ ਕੌਰ ਜੀ, ਛੋਟਾ ਸਿੱਧੂ ਬਾਈ।
ਦੇਖੋ ਮਾਤਾ ਚਰਨਜੀਤ ਦਾ ਨਾਂ ਛੋਟਾ ਸਿੱਧੂ।
ਛੋਟਾ ਸਿੱਧੂ ਬਾਈ
ਲਓ ਜੀ, ਸਤਿ ਸ਼੍ਰੀ ਅਕਾਲ ਬੁਲਾ ਰਿਹਾ, ਦੇਖੋ ਸਤਿ ਸ਼੍ਰੀ ਅਕਾਲ ਬੁਲਾ ਰਿਹਾ ਸਿੱਧੂ, ਛੋਟਾ ਸਿੱਧੂ। ਦੇਖੋ ਮਾਤਾ ਜੀ ਬਹੁਤ ਖੁਸ਼ ਨੇ, ਬਹੁਤ ਖੁਸ਼ੀ ਲੱਗੀ ਬਾਈ। ਦੇਖੋ ਹਾਂ, ਇਹ ਬਾਈ ਆ ਸਾਡਾ, ਇਹ ਬਾਈ ਦੀ ਫੋਟੋ ਦੇਖੋ ਜੀ। ਇਸ ਨੂੰ ਤਾਂ ਦਿਖਾਣੇ, ਹੁਣ ਤਾਂ ਮੈਂ ਤਾਂ ਆਉਂਦਾ ਰਹਿੰਦਾ ਸੀ, ਬੱਚਿਆਂ ਕਰਕੇ ਆਪਾਂ ਬਲੌਗ ਬਣਾਉਂਦੇ ਆ। ਤੁਸੀਂ ਕਹੋਗੇ ਬਾਈ ਨੇ ਹੁਣ ਬਣਾਇਆ ਮਾਨਸਾ ਰਹਿ ਕੇ। ਤੇ ਦੇਖੋ ਬਾਈ, ਇਹ ਬਾਈ ਦੇ ਕੱਪੜੇ, ਜਿਵੇਂ ਬਾਈ ਜੀ ਹਥਿਆਰਾਂ ਦਾ ਸ਼ੌਂਕ ਰੱਖਦੇ ਸੀ। ਲੈ ਇਹ ਵੀ ਆਏ ਨੇ ਦੇਖੋ ਐਡੀ ਦੂਰੋਂ। ਆ ਬਾਈ ਹੈਂਡੀਕੈਪਟ ਆ ਬਾਬਾ ਜੀ ਕੋਈ, ਇਹ ਵੀ ਆਏ ਨੇ ਦੇਖੋ, ਮੋ- ਫੋਟੋਆਂ ਖਿਚਾ ਰਹੇ ਨੇ ਸਿੱਧੂ ਨਾਲ। ਹਾਂ, ਇਹ ਪਿਆਰ ਆ ਸਿੱਧੂ ਦਾ। ਲਓ ਜੀ, ਇਹ ਨੇ ਸ਼ੇਰਾ ਤੇ ਬਘੇਰਾ, ਬਾਈ ਦੇ ਕੁੱਤੇ ਜਿਹੜੇ ਰੱਖੇ ਸੀ ਸ਼ੌਂਕ ਨਾਲ, ਪੂਰੀ ਕੇਅਰ ਕਰੀ ਦੇ ਇਹਨਾਂ ਦੀ। ਦੇਖੋ ਜੀ, ਸ਼ੇਰਾ ਤੇ ਬਘੇਰਾ ਨੇ। ਕਿਹੜੇ ਨੇ? ਸ਼ੇਰਾ ਤੇ, ਹਾਂ। ਲਓ ਜੀ, ਅਸੀਂ ਮਾੜਾ ਜਿਹਾ ਜਲਦੀ ਆ ਗਏ। ਲਓ ਜੀ, ਆਈ ਜਾਂਦੀ ਹੈ ਦੁਨੀਆ ਦੇਖਣ ਬਾਈ ਨੂੰ। ਪਹਿਲਾਂ ਗੇਟ ਓਪਨ ਸੀਗਾ, ਹੁਣ ਛੋਟਾ ਕਰਤਾ, ਕਿਉਂ ਇਹ ਦੁਬਾਰਾ ਰਸ਼ ਹੋਈ ਨਾ। ਤੇ ਬਸ ਐਂ ਚੱਲੀ ਜਾਂਦੇ। ਛੋਟੇ ਬੱਚੇ ਦੇਖੋ ਫੋਟੋਆਂ ਖਿਚਾਉਂਦੇ ਨੇ, ਛੋਟੇ ਵੱਡੇ ਸਾਰੇ ਪਿਆਰ ਕਰਦੇ ਨੇ ਬਾਈ ਜੀ। ਇਹ ਇਹੀ ਖੱਟ ਕੇ ਗਿਆ ਸਿੱਧੂ। ਲਓ ਜੀ, ਦੇਖੋ ਤੁਹਾਨੂੰ ਕਿਹਾ ਸੀ ਰਸ਼ ਵਧਣ ਲੱਗ ਗਿਆ, ਗੱਡੀਆਂ ਆਉਣ ਲੱਗ ਗਈਆਂ। ਤੇ ਅ, ਤੇ ਸਿੱਧੂ ਦੇ ਪਿਤਾ ਜੀ ਅੱਜ ਬਾਹਰ ਸੀ, ਚਲੋ ਫਿਰ ਵੀ ਸਾਨੂੰ ਅਸੀਂ ਛੋਟੇ ਸਿੱਧੂ ਨੂੰ ਮਿਲੇ। ਛੋਟੇ ਦੀ ਸਿਕਿਉਰਿਟੀ ਕਰਕੇ ਹੋਰ ਕਰਕੇ ਅਸੀਂ ਉਹਨਾਂ ਦੀ ਵੀਡੀਓ ਨਹੀਂ ਬਣਾਈ ਅਸੀਂ, ਮੈਂ ਨਾ ਅਸੀਂ ਫੋਟੋ ਕਿਸੇ ਹੈਲੋ ਹੈ ਜ਼ਰੂਰ ਕਰੀ, ਫੋਟੋ ਕਹਿੰਦੇ ਖਿੱਚ ਲਓ, ਪਰ ਉਹ ਜਦੋਂ ਹੈਲੋ ਹੈ ਕਰਦੇ ਸੀ ਉਹ ਰਿਹਾੜ ਕਰਦੇ ਇਹ ਬੱਚਾ ਤਾਂ ਬੱਚੀ ਹੈ ਨਾ, ਇਸ ਕਰਕੇ ਮਿਲਿਆ ਭਾਈ ਬੱਚੇ ਮਿਲੇ, ਦੇਖਦੇ ਬੱਚਿਆਂ ਨੂੰ ਖੁਸ਼ ਹੋ ਕਿਵੇਂ ਪੁੱਤ?
ਪੂਰੇ ਫੁੱਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਚਾਚਾ ਜੀ, ਤੁਹਾਡੇ ਬਾਵਜੂਦ ਅਸੀਂ ਮਿਲ ਸਕੇ ਉਹਨਾਂ ਨੂੰ।
ਕੋਈ ਨਾ ਕੋਈ ਨਾ, ਧੰਨਵਾਦ ਬਾਈ, ਕੋਈ ਨਾ ਕੋਈ ਨਾ ਪੁੱਤ। ਲਓ ਵੀ ਖੁਸ਼ ਹੋ ਮੁੰਡਿਓ?
ਫੁੱਲ ਜੀ ਫੁੱਲ ਵੀਰੇ।
ਬਹੁਤ ਜੀ ਬਹੁਤ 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 ਧੰਨਵਾਦ ਜੀ ਤੁਹਾਡਾ, ਤੁਹਾਡੇ ਕਰਕੇ ਅਸੀਂ ਮਿਲ ਲਏ।
ਬੋਲਾ ਕੋਈ ਨਾ ਤੁਹਾਡੇ, ਚਲੋ ਤੁਹਾਡੇ ਕਰਕੇ
ਬਾਈ ਜੀ ਸਪੈਸ਼ਲ ਚਾਚਾ ਜੀ ਕਰਕੇ ਮਿਲ ਪਾਏ, ਨਹੀਂ ਅੰਦਰ ਕਿਸੇ ਨੂੰ ਅਲਾਉਡ ਨਹੀਂ ਹੁੰਦਾ ਏਦਾਂ ਜਾਣਾ।
ਹਾਂ ਨਹੀਂ ਬਾਈ, ਬਾਕੀ ਸਾਰੇ ਬੰਦੇ ਪਾਰਕਿੰਗ ਚੋਂ ਜਾ ਰਹੇ ਸੀ, ਬਟ ਅਸੀਂ ਅੰਦਰ ਜਾ ਕੇ ਮਿਲ ਕੇ ਆਏ।
ਹਾਂ ਚੱਲ
ਚਾਚਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ।
ਹਾਂ ਕਰ ਫੋਟੋ ਜ਼ਰੂਰ ਖਿੱਚਣੀ, ਫੋਟੋ ਚੋਂ ਰਿਹਾੜ ਕਰਦਾ ਸੀ ਤੇ ਵੀਡੀਓ ਬਸ ਤੁਹਾਨੂੰ ਪਤਾ ਸਿਕਿਉਰਿਟੀ ਜ਼ਰੂਰ ਆ, ਨਹੀਂ ਬਣਾ ਸਕਦੇ।
ਬਹੁਤ ਖੁਸ਼ੀ ਹੋਈ ਯਾਰ
ਇੱਕ ਆਂਟੀ ਵੀ ਨਹੀਂ ਸੀ ਘਰੇ, ਤਾਂ
ਸਿਕਿਉਰਿਟੀ।
ਹਾਂਜੀ
ਕਰਕੇ ਪ੍ਰੋਬਲਮ ਆ ਗਈ, ਫਿਰ ਉਹ ਰਿਹਾੜ ਕਰਦਾ ਨਾ। ਚਲੋ ਫੇਰ ਕਿਤੇ ਤੁਹਾਨੂੰ ਦਸ ਮਿੰਟ ਵੱਧ ਮਿਲਾਵਾਂਗੇ, ਠੀਕ ਆ?
ਹੂੰ
ਠੀਕ ਹੈ ਜੀ, ਠੀਕ।
ਓਕੇ ਜੀ ਓਕੇ। ਆਓ ਜੀ ਹੁਣ ਚੱਲਦੇ ਆ ਸਿੱਧੂ ਦੀ ਸਮਾਧ ਕੰਨੀ, ਦਿਖਾਉਣੇ ਤੁਹਾਨੂੰ। ਤੇ ਚਮਕੌਰ ਸਿੰਘ ਤਾਇਆ ਦਾ ਵੀ ਸੁਭਾਅ ਬਹੁਤ ਵਧੀਆ ਬਾਈ, ਜਿਹੜਾ ਬੰਦਾ ਆਇਆ ਮਿਲ ਕੇ ਗਿਆ।
ਸਹੀ ਗੱਲ ਹੈ। ਹਾਂ
ਤੇ ਇੱਧਰ ਇਹ ਟੱਪ ਕੇ ਉਹ ਕੋਠੀ ਤੋਂ ਟੱਪੇ ਇੱਧਰ ਨਾਲ ਦੀ ਨਾਲ ਉਹ ਸਮਾਧ ਆ ਸਿੱਧੂ ਦੀ। ਚੱਲ ਲੋਕ ਰਿਸ਼ਤੇਦਾਰ ਜਾਂਦੇ ਕਰਦੇ ਕੋਈ ਦਮਾ ਦਾ ਦਮਾ ਦਮਾ ਸਾਹਿਬ ਜਾਂਦੇ ਹੋਏ ਤਲਵੰਡੀ। ਇੱਕ ਗੱਲ ਨੋਟ ਕਰੀਏ, ਕੋਈ ਵੀ ਇੱਧਰ ਜਦੋਂ ਕ੍ਰਾਸ ਕਰਦਾ ਸਿੱਧੂ ਦੀ ਸਮਾਧ ਆ ਘਰੇ ਜਾਣੀ ਜਾਣਾ ਬਈ, ਇੱਕ ਬਸ ਹਰ ਇੱਕ ਮਿਲਦੇ ਨੇ। ਸਮਾਧ ਦਾ ਮਤਲਬ ਆਈ ਨਹੀਂ ਉਹਨੂੰ ਸ਼ਰਧਾਂਜਲੀ ਆ ਮਨੋਂ ਵੀ ਪਿਆਰ ਕਰਦੇ ਆ ਤਾਂ ਕਰਕੇ ਆ। ਦੇਖਦੇ ਇੱਥੇ ਅੱਜ ਐਤਵਾਰ ਆ, ਗਰਮੀ ਕਰਕੇ ਮਾੜਾ ਕੁਛ ਹੜਾਂ ਕਰਕੇ ਦਿੱਕਤਾਂ ਨਹੀਂ ਤਾਂ ਪੂਰਾ ਇਕੱਠ ਹੁੰਦਾ ਗਾ। ਇਕੱਠ ਹੁਣ ਵੀ ਆ, ਬਾਹਰੋਂ ਆ ਰਹੀ ਆ ਸੰਗਤ, ਇੱਕ ਅਸੀਂ ਆਸ ਨਹੀਂ ਹਾਂਗੇ ਤਾਂ ਕਰਕੇ ਮਾੜਾ ਜਿਹਾ ਘੱਟ ਆ। ਲਓ ਜੀ ਇਹ ਸਿੱਧੂ ਦੀ ਸਮਾਧ ਬਣਾਈ ਹੋਈ ਇੱਥੇ ਬਾਈ ਦਾ, ਇਹ ਸਾਰਾ ਕਲਰ ਕਰਿਆ ਹੋਇਆ ਇੱਧਰ ਨਵਾਂ ਬਣਾਤਾ ਸੀਗਾ। ਇੱਧਰ ਗੱਡੀਆਂ ਖੜਾਉਣ ਨੂੰ, ਇੱਧਰ ਦੁਕਾਨਾਂ ਹੋ ਗਈਆਂ ਦੇਖੋ ਜੀ। ਲਓ ਜੀ ਇਹ ਬਾਈ ਸਿੱਧੂ ਕਰ ਰੱਖੀ ਉਂਗਲੀ ਖੜੀ ਬਾਈ ਨੇ। ਇਹ ਮੁੰਡੇ ਨੇ ਆਪਣੇ ਰਿਸ਼ਤੇਦਾਰ ਯੂਟਿਊਬਰ ਆ ਪਹੁੰਚੇ ਨੇ ਸਪੈਸ਼ਲੀ ਦੇਖਣਾ, ਸਪੈਸ਼ਲ ਸਿੱਧੂ ਦਾ ਪਿੰਡ ਦੇਖਣ ਆਏ ਨੇ ਇਹ ਮੁੰਡੇ। ਉਦੋਂ ਬਾਅਦ ਵੀ ਰੁਜ਼ਗਾਰ ਦੇ ਗਏ ਇਹਨਾਂ ਲੋਕਾਂ ਨੂੰ। ਦੇਖੋ ਜੀ ਮਾਤਾ ਨੂੰ ਆਹ ਬਾਹਰੇ ਦੁਕਾਨਾਂ ਨੇ ਤੁਹਾਨੂੰ ਦਿਖਾਉਣੇ, ਇਹਨਾਂ ਨੂੰ ਸਾਰਿਆਂ ਨੂੰ, ਇਹਨਾਂ ਨੂੰ, ਉਹਨਾਂ ਨੂੰ। ਕੋਈ ਨਾ ਇੱਕ ਮਿੰਟ, ਆਹ ਦੇਖੋ ਜੀ ਇਹ ਸਾਰਿਆਂ ਨੂੰ ਰੁਜ਼ਗਾਰ ਦੇ ਕੇ ਗਿਆ ਸਿੱਧੂ ਬਾਈ ਸਮਾਧ ਤੇ ਹੁਣ ਵੀ। ਲਓ ਜੀ ਇਹ ਮੁੰਡਿਆਂ ਨੂੰ ਘੁਮਾ ਲਿਆ, ਹੁਣ ਮੁੰਡਿਆਂ ਨੂੰ ਕਰਾਉਣੇ ਆ ਪੇਟ ਪੂਜਾ।
ਰਿਸ਼ੂ ਬਾਈ ਨੇ ਵੀ ਸੇਮ ਹੀ।
Thank you
ਠੀਕ ਆ ਜੀ,
thank you so much ਚਾਚਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਾਈ, ਬਹੁਤ ਵਧੀਆ ਲੱਗਾ।
welcome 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 ਭਾਈ। ਲੈ ਇਹਨਾਂ ਨੂੰ ਐਂ ਤਾਂ ਨਾਲ ਰੱਖਿਓ ਕੋਕ ਪਿਆ ਤੇ ਨਾਲੇ ਮਸ਼ਹੂਰ ਨਿੱਕੀ ਵਾਲੇ ਨੇ ਆਪਣੀ ਮਾਨਸਾ, ਉਹਨਾਂ ਨੂੰ ਖਵਾ ਰਿਹਾ ਦਹੀਂ ਭੱਲੇ। ਦੱਸਿਓ ਦਹੀਂ ਭੱਲੇ ਵਧੀਆ ਕਿਵੇਂ ਆ, ਠੀਕ ਹੈ ਨਾ?
ਜ਼ਰੂਰ ਦੱਸਦੇ ਹਾਂ ਜ਼ਰੂਰ।
ਸਾਡੇ ਮਸ਼ਹੂਰ ਨੇ ਮਾਨਸਾ ਦੇ।
ਅੱਛਾ ਜੀ,
ਹਾਂ ਹੋਰ ਵੀ ਠੀਕ ਹੋ?
ਐਨ ਵਧੀਆ ਜੀ।
ਵਧੀਆ ਲੰਘਿਆ ਅੱਜ ਦਾ ਦਿਨ?
ਐਨ ਵਧੀਆ ਜੀ,
ਬਾਈ ਬਹੁਤ ਵਧੀਆ ਲੱਗਿਆ, ਚਾਚਾ ਜੀ ਕਰਕੇ ਅਸੀਂ ਛੋਟੇ ਸਿੱਧੂ ਨੂੰ ਮਿਲੇ।
ਕੋਈ ਨਾ
ਬਹੁਤ ਬਹੁਤ ਧੰਨਵਾਦ ਚਾਚਾ ਜੀ ਤੁਹਾਡਾ।
ਚਲੋ ਆਪਾਂ ਮਿਲਦੇ ਆਂ ਤੇ ਦੁਬਾਰਾ ਇੱਕ ਦਿਨ ਤੁਸੀਂ ਆਇਓ ਵਿਦ
ਇਹ ਚਾਚਾ
ਹਾਂਜੀ
ਫੈਮਿਲੀ, ਆਪਾਂ ਫਿਰ ਫੇਰ ਚੱਲਾਂਗੇ ਦੁਬਾਰੇ, ਠੀਕ ਆ?
ਚੱਲਾਂਗੇ ਵਧੀਆ ਟਾਈਮ ਕੱਢ ਕੇ।
ਬਿਲਕੁਲ ਜੀ ਬਿਲਕੁਲ, ਪੱਕਾ ਚੱਲਾਂਗੇ ਜੀ।
ਤੇ ਸੁਣੋ ਸੁਣੋ ਗੱਲ ਸੁਣੋ, ਸਾਰੇ ਜਣੇ ਚਾਚਾ ਜੀ ਦੇ ਚੈਨਲ ਨੂੰ ਕਰ ਦਿਓ ਸ਼ੇਅਰ, ਕਮੈਂਟਾਂ 'ਚ ਗਾਹ ਪਾ ਦਿਓ ਚਾਚਾ ਜੀ ਓਪੀ ਤੇ ਫੋਲੋ ਕਰ ਲਓ ਪੇਜ ਨੂੰ।
ਚਲੋ ਕਰੋ ਰੈਸਟ, ਮੈਂ ਆਉਣਾ ਤੁਹਾਡੇ ਕੋਲ। ਹਾਂ ਠੀਕ ਲੋ ਵੀ ਮੁੰਡਿਆਂ ਦੀ ਗੱਲ ਸੁਣ ਲਿਓ ਹੁਣ।
Thank you. ਹਾਂ thank you ਜੀ, Thank.
ਚੰਗਾ। ਲੈ ਵੀ ਮੁੰਡੇ ਆਏ ਹੋਏ ਸੀਗੇ ਜਿਹੜੇ ਆਪਣੇ ਕੋਲ, ਕਹਿੰਦੇ ਜਾਣਾ ਚਾਚਾ ਮਿਲ ਕੇ ਆ ਕਰੇ, ਮੈਂ ਆਪਾਂ ਮਿਲੇ ਹੋਣੇ ਆ। ਮੁੰਡਿਆਂ ਨੂੰ ਮਿਲ ਗਏ ਤੇ ਆ ਵੀਡੀਓ ਬਣਾਈ ਨਹੀਂ ਗਈ ਹੈਲੋ ਹਾਈ ਕਰਕੇ।
ਗੱਲਾਂ 'ਚ ਇੰਨੀ ਉਲਝ ਗਏ ਸੀ ਤੇ ਕਹਿੰਦੇ ਚਾਚਾ ਇਹ ਵਧੀਆ ਲੱਗਿਆ। ਮੈਂ ਭਾਈ ਚਾਚਾ ਤਾਂ ਵਧੀਆ ਤੁਹਾਡਾ। ਲੋ, ਉਹਨਾਂ ਨੂੰ ਦਿਖਾਏ ਆਪਾਂ, ਛੋਟਾ ਸਿੱਧੂ ਦਿਖਾਤਾ, ਹਵੇਲੀ ਦਿਖਾਤੀ। ਇੱਕ ਗੱਲ ਹੋਰ ਆ, ਜਿਵੇਂ ਮੈਂ ਊਂ ਜਾਂਦਾ ਰਿਹਾ, ਮੈਂ ਕਿਤੇ ਬਲੌਗ ਬਣਾਇਆ ਨਹੀਂ ਉਹਤੇ, ਅੱਜ ਨਾਲੇ ਉਹਨਾਂ ਦੇ ਬਹਾਨੇ ਨਾਲ ਬਲੌਗ ਬਣ ਗਿਆ ਆਪਣਾ।